Fatehgarh Sahib ਦੇ ਹਲਕਾ bassi pathana ਵਿਖੇ ਆਮ ਆਦਮੀ ਪਾਰਟੀ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਪਾਵਰਕਾਮ ਦੇ ਇੱਕ ਜੇ ਈ ਨੂੰ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜਿਆ। ਜੇ ਈ ਨੇ ਕਿਸਾਨ ਕੋਲੋਂ ਕੰਬਾਈਨ ਨਾਲ ਟੁੱਟੀ ਤਾਰ ਜੋੜਨ ਬਦਲੇ ਅਤੇ ਕਾਰਵਾਈ ਦਾ ਡਰ ਦਿਖਾ ਕੇ ਪੰਦਰਾਂ ਹਜ਼ਾਰ ਰੁਪਏ ਰਿਸ਼ਵਤ ਮੰਗੀ ਸੀ। ਪੁਲਿਸ ਨੇ ਜੇ ਈ ਨੂੰ ਹਿਰਾਸਤ 'ਚ ਲੈ ਕੇ ਅਗਲੀ ਕਾਰਵਾਈ ਆਰੰਭ ਦਿੱਤੀ ਹੈ।
ਇਹ ਮਾਮਲਾ ਇਹ ਹੈ ਵੀ ਸਾਡੇ ਕੋਲ ਅੱਜ ਇੱਕ ਕੰਪਲੇਂਟੈਂਟ ਆਈ ਸੀਗੀ ਸਤਨਾਮ ਸਿੰਘ, ਉਹਨਾਂ ਨੇ ਆ ਕੇ ਦੱਸਿਆ ਵੀ ਸਾਡੇ ਕੋਲ ਕੱਲ੍ਹ ਕੋਈ ਜਦੋਂ ਸ਼ਾਮੀ ਉਹ ਕੰਬਾਈਨ ਲੈ ਕੇ ਜਾ ਰਹੇ ਸੀਗੇ ਅਨੰਦਪੁਰ ਕਲੌੜ ਦੇ, ਉੱਥੇ ਕੋਈ ਬਿਜਲੀ ਦੀਆਂ ਤਾਰਾਂ ਸ਼ਾਰਟ ਸਰਕਟ ਹੋ ਗਈਆਂ, ਉਹਦੇ ਅ, ਤਾਰਾਂ ਦੇ ਪੈਸੇ ਮੰਗ ਅ, ਮੰਗ ਰਹੇ ਸੀ ਇੱਕ ਜੇ ਈ ਨੇ ਦੀਪ ਸਿੰਘ।
ਜੀ। ਜੀ।
ਤੇ ਉਹਦੇ ਸਬੰਧ ਦੇ ਵਿੱਚ ਹੀ ਉਹ ਪਹਿਲਾਂ ਪੰਦਰਾਂ ਹਜ਼ਾਰ 'ਚ ਉਹਨਾਂ ਨੇ ਗੱਲ ਕੀਤੀ, ਕਰਦੇ ਕਰਾਉਂਦੇ ਪੰਜ ਹਜ਼ਾਰ 'ਚ ਫਾਈਨਲ ਹੋ ਗਿਆ।
ਜੀ।
ਫਿਰ ਉਹ ਜਦੋਂ ਫਾਈਨਲ ਕਰੋ ਸਾਡੇ ਨਾਲ ਸਲਾਹ ਕੀਤੀ, ਫਿਰ ਅਸੀਂ ਉਹਦੀ ਫੋਟੋ ਸਟਾਰਟ ਕਰਕੇ ਨੋਟਾਂ ਦੀ, ਜਿਹੜੇ ਦਸ ਨੋਟ ਸੀਗੇ ਉਹ ਉਹਨਾਂ ਨੂੰ ਫਿਰ ਭੇਜਿਆ, ਉਹ ਜਾ ਕੇ ਫੜਾ ਕੇ ਆਏ।
ਜੀ।
ਫਿਰ ਅਸੀਂ ਉਹਨੂੰ ਜਿਹੜਾ ਸੀਗਾ ਉਹਨੂੰ ਜੇ ਈ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਜੀ।
ਉੱਤੇ ਅਸੀਂ ਪੀਸੀ ਐਕਟ ਦਾ ਪਰਚਾ ਦਿੱਤਾ, ਸੱਤ ਪੀਸੀ ਐਕਟ ਦਾ।
ਜੀ।
ਤੇ ਆਹ ਕੰਮ ਹੈ ਜੀ।
ਠੀਕ।
ਕੀ ਕਿਹਦੀ ਸ਼ਿਕਾਇਤ ਤੇ ਦਰਜ ਹੋਇਆ ਜੀ ਇਹ?
ਇਹ ਸਤਨਾਮ ਸਿੰਘ ਦੀ ਸ਼ਿਕਾਇਤ ਹੈ।
ਠੀਕ ਹੈ, ਕਿਹੜੇ ਮਹਿਕਮੇ ਦਾ ਜੇ ਈ ਹੈ ਜੀ ਇਹ?
ਇਹ ਬਿਜਲੀ ਬੋਰਡ ਦਾ ਸਰ।
ਠੀਕ।
ਕੀ ਮਾਮਲਾ ਸਰ?
ਅੱਜ ਇੱਕ ਜਿਹੜਾ ਮੈਂ ਮੈਨੂੰ ਲੱਗਦਾ ਕਿ ਬੜਾ ਮਾੜਾ ਹੋਇਆ, ਜਿਹੜੇ ਇੱਕ ਮੁਲਾਜ਼ਮ ਜਿਹੜੇ ਐਦਾਂ ਦੀਆਂ ਰਿਸ਼ਵਤਾਂ ਲੈਂਦੇ ਫੜੇ ਜਾਂਦੇ ਨੇ। ਸੋ ਮੈਨੂੰ ਲੱਗਦਾ ਸੀ ਕਿ ਬਹੁਤ ਫਰਕ ਪੈ ਗਿਆ, ਪੈ ਰਿਹਾ, ਪਰ ਜਦੋਂ ਐਦਾਂ ਦੀ ਗੱਲ ਕਰਦੇ ਨੇ ਤੇ ਉਹਦੇ ਲਈ ਬੜਾ ਸਾਨੂੰ ਵੀ ਸ਼ਰਮਨਾਕ ਲੱਗਦਾ ਕਿ ਪੰਜਾਬ ਦੇ ਵਿੱਚ ਹਜੇ ਵੀ ਸੁਧਾਰ ਜਿਹੜਾ ਕਹਿ ਰਹੇ ਆਪਾਂ ਚੱਲ ਰਿਹਾ, ਪਰ ਕੁਝ ਕੁ ਬੰਦੇ ਖਰਾਬੀਆਂ ਕਰਦੇ ਨੇ। ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਕਰਪਸ਼ਨ ਨੂੰ ਜਿਹੜੀ ਠੱਲ ਪਾਈ ਜਾਣੀ ਆ। ਤੋ ਇਸ ਦੇ ਦੇ ਤਹਿਤ ਇੱਕ ਕਿਸਾਨ ਸਾਡੇ ਭਰਾ ਨੇ, ਉਹਨਾਂ ਨੇ ਫੋਨ ਕੀਤਾ, ਪਤਾ ਲੱਗਿਆ ਉਹਨਾਂ ਤੋਂ ਕਿ ਇੱਕ ਉਹਨਾਂ ਦੇ ਖੇਤ ਦੇ ਵਿੱਚ ਤਾਰ ਟੁੱਟ ਗਈ ਸੀ, ਅੱਗ ਲੱਗੀ ਕੰਬਾਈਨ ਨੂੰ। ਉਹਨਾਂ ਨੇ ਜੇ ਈ ਸਾਹਿਬ ਨਾਲ ਕੰਟੈਕਟ ਕੀਤਾ ਤੇ ਜੇ ਈ ਸਾਹਿਬ ਨੇ ਦੱਸਿਆ ਕਿ ਭਾਈ ਤੁਹਾਡੇ ਤੇ ਪਰਚਾ ਆਊਗਾ।
ਜੀ।
ਉਹ ਕਹਿੰਦਾ ਵੀ ਕਿਹੜੀ ਗੱਲ ਆਈ ਏਦਾਂ ਨਾ। ਉਹ ਫਿਰ ਉਹਨਾਂ ਨੇ ਉਹ ਤੋਂ ਪੈਸਿਆਂ ਦੀ ਮੰਗ ਕੀਤੀ ਪੰਦਰਾਂ ਹਜ਼ਾਰ ਦੀ, ਫਿਰ ਦਸ ਹਜ਼ਾਰ ਤੇ ਆ ਗਏ। ਚਲੋ ਉਹ ਕਹਿੰਦੇ ਵੀ ਐਮਐਲਏ ਸਾਹਿਬ ਨਾਲ ਗੱਲ ਕਰ ਲਓ। ਉਹਨਾਂ ਨੇ ਫੋਨ ਫੜ ਕੇ ਜਿਹੜਾ ਸਾਈਡ ਤੇ ਰੱਖਤਾ, ਕਹਿੰਦੇ ਵੀ ਨਹੀਂ, ਹਾਲਾਤ ਇਹ ਹੋ ਗਏ ਕਿ ਉਹਨੂੰ ਪੰਜ ਹਜ਼ਾਰ ਰੁਪਏ ਜਿਹੜਾ ਉਹ ਦੇਣਾ ਪੈ ਗਿਆ। ਸਾਨੂੰ ਪਤਾ ਲੱਗਿਆ, ਅਸੀਂ ਮੌਕੇ ਤੇ ਪਹੁੰਚੇ ਤੇ ਜੇਬ ਦੇ ਵਿੱਚੋਂ ਜਿਹੜੇ ਉਹੀ ਨੋਟ ਸੀਗੇ ਉਹਨਾਂ ਦੀ ਫੋਟੋ ਸਟੇਟ ਕਰਵਾ ਲਈ ਸੀ ਨੋਟਾਂ ਦੀ, ਤੇ ਮੌਕੇ ਦੇ ਉੱਤੇ ਜਿਹੜੀ ਸਾਡੇ ਪੁਲਿਸ ਜਿਹੜੀ ਪ੍ਰਸ਼ਾਸਨ ਆ ਉਹ ਪਹੁੰਚ ਚੁੱਕਿਆ ਸੀਗਾ, ਉਹਨਾਂ ਨੂੰ ਬਰਾਮਦਗੀ ਕਰਵਾਈ ਗਈ ਹੈ ਤੇ ਉਹ ਸਾਰਾ ਕੁਝ ਨਾਲ ਰਿਕਾਰਡ ਕੀਤਾ ਗਿਆ, ਟਾਈ ਅਪ ਸੌਰੀ ਆਪਣਾ ਮੈਚ ਕੀਤਾ ਗਿਆ, ਉਹਦੇ ਉਹ ਦੇਖਿਆ ਗਿਆ, ਸਾਰੇ ਨੰਬਰਾਂ ਨੋਟਾਂ ਦੇ ਨੰਬਰ ਵੀ ਉਹੀ ਸੀ, ਸਾਰਾ ਕੁਝ ਸੀ। ਤੇ ਬੜੀ ਸ਼ਰਮ ਦੀ ਗੱਲ ਆ ਇੱਕ ਮੁਲਾਜ਼ਮ ਦੇ ਲਈ ਜਿਹਨੂੰ ਤਨਖਾਹ ਵੀ ਮਿਲਦੀ ਹੈ, ਸਾਰਾ ਕੁਝ ਹੈ, ਪਰ ਇੱਕ ਆਮ ਲੋਕਾਂ ਦੇ ਉੱਤੋਂ ਪੈਸੇ ਲੈਣੋਂ ਨਹੀਂ ਹਟਦੇ। ਪਹਿਲਾਂ ਹੀ ਕਿਸਾਨਾਂ ਦਾ ਬੁਰਾ ਹਾਲ ਹੋਇਆ ਪਿਆ, ਕਣਕ ਦਾ ਤੁਹਾਨੂੰ ਪਤਾ ਝਾੜ ਘੱਟ ਹੈ ਤੇ ਪਹਿਲੇ ਹੀ ਮੰਦੀ ਦੀ ਹਾਲਾਤ 'ਚ ਆ। ਬਹੁਤ ਮੈਨੂੰ ਉਦੋਂ ਦੁੱਖ ਲੱਗਾ ਜਦੋਂ ਬਾਪੂ ਜੀ ਕਹਿੰਦੇ ਵੀ ਮੇਰੀ ਕਮਾਈ ਸੀਗੀ ਇਹ, ਜਦੋਂ ਪਹਿਲਾਂ ਪੈਸੇ ਪੇਮੈਂਟ ਪਈ ਹੋਣੀ ਉਹਨਾਂ ਨੂੰ ਦੀ ਕਣਕ ਦੀ, ਤੇ ਉਹ ਪਹਿਲੇ ਵਿੱਚੋਂ ਕਢਾ ਕੇ ਰਿਸ਼ਵਤ ਲਈ ਪੈਸੇ ਦੇਣਾ। ਸੋ ਬੜੀ ਮਾੜੀ ਗੱਲ ਸੀ JE ਦੇ ਲਈ। ਉਸ JE ਨੂੰ ਆਪਾਂ ਨੇ ਪੁਲਿਸ ਜਿਹੜੀ ਆ ਉਹਦੀ ਸਹਾਇਤਾ ਦੇ ਨਾਲ ਅੰਦਰ ਕੀਤਾ ਗਿਆ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ, ਸਖਤ ਤੋਂ ਸਖਤ ਕਾਰਵਾਈ ਜਿਹੜੀ ਉਹਦੇ ਖਿਲਾਫ ਹੋਊਗੀ, ਕਿਉਂਕਿ ਇਹਦੇ 'ਚ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਹੜੇ ਦਿਸ਼ਾ ਨਿਰਦੇਸ਼ ਨੇ, ਉਹਦੇ ਤਹਿਤ ਜਿਹੜੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਇਹਦੇ ਤੇ ਹੋਣੀ ਚਾਹੀਦੀ ਹੋਊ।
JE ਦੇ ਖਿਲਾਫ ਕੋਈ ਪਹਿਲਾਂ ਵੀ ਅ, ਕੋਈ ਕੰਪਲੇਂਟ ਵਗੈਰਾ ਆਈ ਸੀ?
ਕੰਪਲੇਂਟਾਂ ਇਦਾਂ ਜੀ, ਕਿਤੇ ਜਿੱਥੇ ਮੀਟਰ ਲੱਗਣਾ ਨਹੀਂ ਲੱਗਣਾ, ਥੋੜਾ ਜਿਹਾ ਮੈਨੂੰ ਪਤਾ ਲੱਗਿਆ ਸੀ, ਅੱਜ ਹੀ ਮੈਨੂੰ ਪਤਾ ਲੱਗਿਆ ਸੀ ਕਿ ਇਦਾਂ ਕਰ ਰਹੇ ਆ, ਤੇ ਮੈਂ ਮੇਰੀ ਆਦਤ ਆ ਇੱਕ ਵਾਰੀ ਅਗਲੇ ਨੂੰ ਕਹਿ ਦਈਦਾ ਵੀ ਇਦਾਂ ਨਾ ਕਰੋ ਜੀ, ਤੁਸੀਂ ਸਹੀ ਚਲੋ। ਪਰ ਜੇ ਹੁਣ ਨਹੀਂ ਬੰਦਾ ਇਸ ਗੱਲ ਤੇ ਹਟਦਾ, ਨਹੀਂ ਆਉਂਦਾ, ਤਾਂ ਕਿਤੇ ਨਾ ਕਿਤੇ ਆ ਕੇ ਤੁਹਾਨੂੰ ਪਤਾ ਹੀ ਹੈ ਜੀ, ਪਾਪ ਦਾ ਘੜਾ ਭਰ ਜਾਂਦਾ। ਸੋ ਅੱਜ ਜਿਹੜਾ ਇਹਨਾਂ ਨੇ ਕੀਤਾ ਤੇ ਮਾੜਾ ਕੀਤਾ, ਤੇ ਮੈਨੂੰ ਲੱਗਦਾ ਇਹਦੀ ਸਜ਼ਾ ਜਿਹੜੀ ਉਹਨੂੰ ਬਣਦੀ ਉਹ ਮਿਲੂਗੀ।
ਸਰ, ਜਿਵੇਂ ਤੁਸੀਂ ਵਰਕ ਕਰ ਰਹੇ ਹੋ, ਐਦਾਂ ਹੀ ਕਰਦੇ ਰਹੋਗੇ?
ਨਹੀਂ, ਇਹ ਮੇਰੀ ਡਿਊਟੀ ਹੈ ਜੀ। ਇਹ ਜਿਵੇਂ ਹਰ ਬੰਦਾ ਆਪਣੀ ਡਿਊਟੀ ਕਰਦਾ, ਜਿੰਨੀ ਦੇਰ ਮੈਨੂੰ ਸੰਗਤ ਨੇ ਡਿਊਟੀ ਦਿੱਤੀ ਹੈ, ਲੋਕਾਂ ਨੇ ਡਿਊਟੀ ਦਿੱਤੀ ਹੈ, ਤੇ ਮੈਂ ਕਿਸੇ ਨਾਲ ਮਾੜਾ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇਹ ਚਾਹੁੰਦਾ ਵੀ ਤੁਸੀਂ ਜਿਹੜਾ ਵੀ ਆਪਣੀ ਡਿਊਟੀ ਕਰਦਾ ਉਹ ਬਿਲਕੁਲ ਡਿਊਟੀ ਸਹੀ ਤਰੀਕੇ ਨਾਲ ਕਰੇ। ਮੈਂ ਰਿਸਪੈਕਟ ਕਰਦਾ ਹਰ ਬੰਦੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਵਾਸੀ ਪਿੰਡ ਸਜਾਦਪੁਰ ਜੀ।
ਜੀ। ਜੀ।
ਤੇ ਜੋ ਅੱਜ ਘਟਨਾ ਹੋਈ ਹੈ ਜੀ, ਇੱਕ ਮੈਨ ਆ ਰਹੀ ਸੀ ਸਾਡੀ ਸੜਕ ਤੇ, ਕੁਦਰਤੀ ਅਚਾਨਕ ਅੱਗੇ ਵੀ ਮਸ਼ੀਨ ਉੱਥੇ ਹੀ ਲੰਘਦੀ ਹੈ ਜੀ, ਤਾਰ ਟੁੱਟ ਗਈ ਮਸ਼ੀਨ ਗਲ ਤੇ ਲਾਈਟ ਚੱਲ ਰਹੀ ਸੀ।
ਜੀ।
ਸਾਡੇ ਬੰਦੇ ਜੋ ਕਿ ਮੌਕੇ ਤੇ ਬਚ ਗਏ, ਮ- ਮਸ਼ੀਨ ਨੂੰ ਥੋੜੀ ਅੱਗ ਵੀ ਲੱਗੀ ਮਾਮੂਲੀ ਜੀ।
ਹੂੰ
ਚਲੋ ਅੱਗ ਲੱਗਣ ਦੇ ਕਾਰਨ ਉਹ ਤੋਂ ਬਾਅਦ ਅਸੀਂ ਸਾਡੇ ਕੋਲ ਫੋਨ ਆਇਆ ਜੀ ਲਾਈਨਮੈਨ ਦਾ ਆਨੰਦਪੁਰ ਕਲੋੜ ਤੋਂ। ਉਹਨਾਂ ਕੋਲ ਅਸੀਂ ਗੱਲਬਾਤ ਕਰੀ, ਉਹਨਾਂ ਨੇ ਸਾਨੂੰ ਪੈਂਤੀ ਸੱਟੋ ਕਹਿੰਦੇ ਜੀ ਤੁਹਾਡੇ ਤੇ ਕਾਰਵਾਈ ਹੋਊਗੀ।
ਹੂੰ
ਜੀ।
ਚਲੋ ਮੈਂ ਜੇਈ ਸਾਹਿਬ ਕੋਲ ਗੱਲ ਕਰੀ, ਇਹ ਕਹਿੰਦੇ ਵੀ ਦਫ਼ਤਰ ਆ ਜਾਓ। ਚਲੋ ਮੈਂ ਦਫ਼ਤਰ ਆਇਆ, ਜੇਈ ਸਾਹਿਬ ਕਹਿੰਦੇ ਵੀ ਤੁਹਾਡੀ ਦੀ ਮਸ਼ੀਨ, ਮੈਂ ਕਿਹਾ ਵੀ ਮੇਰੀ ਸੀ। ਚਲੋ ਗੱਲਬਾਤ ਕਰਦੇ ਕਰਾਉਂਦੇ ਜੀ ਕਹਿੰਦੇ ਵੀ ਦੱਸੋ ਕਿ- ਕਿਸ ਤਰ੍ਹਾਂ ਕਰਨਾ ਹੈ। ਮੈਂ ਕਿਹਾ ਜੀ ਤੁਸੀਂ ਦੱਸ ਦਿਓ। ਕਹਿੰਦੇ ਵੀ ਪੰਦਰਾਂ ਹਜ਼ਾਰ ਰੁਪਏ ਲੱਗੂਗਾ।
ਕੀ ਨਾਮ ਹੈ JE ਦਾ?
ਜੇਈ ਦਾ ਦੀਪ ਹੈ ਜੀ।
ਜੀ।
ਤੇ ਉਹ ਤੋਂ ਬਾਅਦ ਦੇ ਵਿੱਚ ਜੀ ਫਿਰ ਕਰਦੇ ਕਰਾਉਂਦੇ ਜੀ ਦਸ ਹਜ਼ਾਰ ਤੇ ਆ ਗਿਆ, ਦਸ ਤੋਂ ਪੰਜ ਪਰ ਆ ਗਿਆ। ਮੈਨੂੰ ਮੈਂ ਫੋਨ ਤੇ ਗੱਲ ਕਰਾਉਣ ਲੱਗਿਆ ਤਾਂ ਐਮਐਲਏ ਸਾਹਿਬ ਦੀ, ਫਿਰ ਮੈਨੂੰ ਕਹਿੰਦਾ ਵੀ ਫੋਨ ਮੇਜ਼ ਤੇ ਰੱਖ ਦੇ, ਕਹਿੰਦਾ ਮੈਂ ਗੱਲ ਨਹੀਂ ਕਰਨੀ। ਚਲੋ ਨਾ ਗੱਲ ਕਰੀ, ਮੈਂ ਐਮਐਲਏ ਸਾਹਿਬ ਕੋਲ ਗੱਲ ਕਰੀ, ਇਹਨਾਂ ਨੇ ਮੌਕੇ ਤੇ ਜਦੇ ਐਕਸ਼ਨ ਲਿਆ, ਜਦੇ ਇਹ ਪਹੁੰਚ ਗਏ ਮੇਰੇ ਕੋਲ ਤੇ ਮੈਂ ਪੰਜ ਹਜ਼ਾਰ ਦੇ ਨੋਟ ਸੀਰੀਅਲ ਨੰਬਰ ਨੋਟ ਕਰਕੇ ਜਦੇ ਐਮਐਲਏ ਸਾਹਿਬ ਉੱਥੇ ਸਾਡੇ ਕੋਲ ਪਹੁੰਚੇ।
ਹੁਣ ਕਿ ਕਿਆ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਤੇ ਇਹੀ ਗੱਲ ਕਰ ਮੰਗ ਕਰ ਰਹੇ ਹਾਂ ਜੀ ਵੀ ਜੋ ਇਹ ਰਿਸ਼ਵਤ ਹੈ ਵੀ ਇਹ ਬੰਦ ਹੋਣੀ ਚਾਹੀਦੀ ਹੈ ਜੀ, ਨਜਾਇਜ਼ ਹੈ। ਜੱਟ ਤਾਂ ਪਹਿਲਾਂ ਹੀ ਮਰੇ ਪਏ ਆ ਜੀ, ਫਸਲਾਂ ਨਿਕਲ ਨਹੀਂ ਰਹੀਆਂ।